ਪਾਲੀ ਰਾਮ ਬਾਂਸਲ ਦੀ ਇੱਕ ਰਚਨਾ, ਸੱਚ ਨੂੰ ਫਾਂਸੀ। ਦੁੱਗਲ ਸਾਹਿਬ, ਤੁਸੀਂ ਬੈਠੋ ਪਲੀਜ਼, ਮੈਂ ਕੱਪੜੇ ਬਦਲ ਲਵਾਂ। ਬਠਿੰਡਾ ਤੋਂ ਆਏ ਮੇਰੇ ਬੈਂਕ ਦੇ ਸਾਥੀ ਦੁੱਗਲ ਨਾਲ ਚਾਹ ਪੀਣ ਤੋਂ ਬਾਅਦ ਮੈਂ ਉਸ ਨੂੰ ਉਡੀਕ ਕਰਨ ਦੀ ਬੇਨਤੀ ਕਰਦਿਆਂ ਕਿਹਾ। ਮੈਂ, ਦੁੱਗਲ ਅਤੇ ਸਾਡੀ ਜਥੇਬੰਦੀ ਦੇ ਪ੍ਰਧਾਨ ਟੀਪੀ ਸਿੰਘ ਨੇ ਚੰਡੀਗੜ੍ਹ ਜਥੇਬੰਦਕ ਕੰਮ ਸੰਬੰਧੀ ਰੀਜਨਲ ਲੇਬਰ ਕਮਿਸ਼ਨਰ ਨੂੰ ਮਿਲਣ ਜਾਣਾ ਸੀ। ਟੀਪੀ ਸਿੰਘ ਨੇ ਫਿਰੋਜ਼ਪੁਰ ਤੋਂ ਸਿੱਧਾ ਚੰਡੀਗੜ੍ਹ ਪਹੁੰਚਣਾ ਸੀ। ਮੈਂ ਬਤੌਰ ਮੈਨੇਜਰ ਬੈਂਕ ਦੀ ਗਹਿਲਾ ਬ੍ਰਾਂਚ ਵਿੱਚ ਸੇਵਾ ਨਿਭਾ ਰਿਹਾ ਸੀ ਤੇ ਅੱਜ ਛੁੱਟੀ ਲਈ ਹੋਈ ਸੀ। ਅਜੇ ਪੈਂਟ ਸ਼ਰਟ ਕੱਢਣ ਲਈ ਅਲਮਾਰੀ ਖੋਲ੍ਹੀ ਸੀ ਕਿ ਮੋਬਾਈਲ ਦੀ ਘੰਟੀ ਵੱਜੀ। ਸਰ, ਗੀਤਾ ਰਾਣੀ ਗਸ਼ ਖਾ ਕੇ ਗਿਰ ਗਈ ਹੈ, ਬੇਹੋਸ਼ ਹੋ ਗਈ ਹੈ, ਹਾਲਤ ਗੰਭੀਰ ਹੈ। ਅਸੀਂ ਹਸਪਤਾਲ ਐਮਰਜੈਂਸੀ 'ਚ ਲੈ ਕੇ ਜਾ ਰਹੇ ਹਾਂ, ਤੁਸੀਂ ਜਿੱਥੇ ਵੀ ਹੋ ਨਾ ਹਸਪਤਾਲ ਪਹੁੰਚ ਜਾਓ। ਦੂਜੇ ਪਾਸੇ ਤੋਂ ਮੇਰੇ ਸਹਿਕਰਮੀ ਦੀ ਚਿੰਤਾ ਭਰੀ ਆਵਾਜ਼ ਸੀ। ਮੈਂ ਫਟਾਫਟ ਪੈਂਟ ਸ਼ਰਟ ਪਾਈ ਤੇ ਮੋਟਰਸਾਈਕਲ ਤੇ ਹਸਪਤਾਲ ਪਹੁੰਚ ਗਿਆ। ਗੀਤਾ ਰਾਣੀ ਐਮਰਜੈਂਸੀ ਵਾਰਡ ਵਿੱਚ ਬੇਸੁੱਧ ਪਈ ਸੀ। ਮੈਂ ਬੁਲਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਤਾਂ ਅੱਖ ਵੀ ਨਹੀਂ ਸੀ ਝਪਕ ਰਹੀ। ਮੈਂ ਤੇ ਮੇਰੇ ਸਾਥੀ ਚਿੰਤਾ ਦੇ ਆਲਮ ਵਿੱਚ ਸਾਂ। ਕੀ ਗੱਲ ਹੋਈ? ਮੈਂ ਗੀਤਾ ਦੇ ਨਾਲ ਆਏ ਸਹਿਕਰਮੀ ਨੂੰ ਪੁੱਛਿਆ। ਸਰ, ਉਹ ਅਫਸਰ ਦੀ ਕੈਬਨ 'ਚ ਗਈ ਸੀ, ਉਹ ਕੁਝ ਮਾੜਾ ਚੰਗਾ ਬੋਲਿਆ ਇਸ ਨੂੰ ਤੇ ਸਾਡੇ ਦੇਖਦੇ ਦੇਖਦੇ ਕੈਬਨ 'ਚ ਹੀ ਗਿਰ ਗਈ ਤੇ ਅਸੀਂ ਆਨਨ ਫਾਨਨ 'ਚ ਇਹਨੂੰ ਹਸਪਤਾਲ ਲੈ ਆਏ ਹਾਂ। ਸਹਿਕਰਮੀ ਨੇ ਅਫਸਰ ਦਾ ਕੋਈ ਨਾਂ ਲੈ ਕੇ ਕਿਹਾ। ਇਹ ਅਫਸਰ ਆਪਣੀ ਘਟੀਆ ਤੇ ਅਸ਼ਲੀਲ ਬੋਲਬਾਣੀ ਲਈ ਬੈਂਕ ਵਿੱਚ ਬਦਨਾਮ ਸੀ। ਐਨੇ ਵਿੱਚ ਰੀਜਨਲ ਮੈਨੇਜਰ ਵੀ ਹਸਪਤਾਲ ਪਹੁੰਚ ਗਿਆ। ਪੀੜਤ ਮੁਲਾਜ਼ਮ, ਜੋ ਕਿ ਦਲਿਤ ਪਰਿਵਾਰ ਨਾਲ ਸੰਬੰਧਿਤ ਸੀ, ਦੀ ਬਰਾਦਰੀ ਦੇ ਸੈਂਕੜੇ ਵਿਅਕਤੀ ਉਸ ਦੇ ਹੱਕ ਵਿੱਚ ਇਕੱਠੇ ਹੋ ਗਏ। ਉਹ ਸਮਝਦੇ ਸੀ ਕਿ ਰੀਜਨਲ ਮੈਨੇਜਰ ਦੋਸ਼ੀ ਦੀ ਮਦਦ ਕਰ ਰਿਹਾ। ਮੈਂ ਦੇਖਿਆ ਕਿ ਉਹ ਰੀਜਨਲ ਮੈਨੇਜਰ ਵੱਲ ਹਮਲਾਵਰ ਰੁਖ ਨਾਲ ਆ ਰਹੇ ਸੀ, ਕਿਉਂਕਿ ਦੋਸ਼ੀ ਅਫਸਰ ਉਹਨਾਂ ਦਾ ਚਹੇਤਾ ਸੀ। ਮੈਂ ਫਟਾਫਟ ਰੀਜਨਲ ਮੈਨੇਜਰ ਨੂੰ ਪਿਛਲੇ ਦਰਵਾਜ਼ੇ ਤੋਂ ਬਾਹਰ ਲੈ ਗਿਆ ਤੇ ਉਹਨੂੰ ਕਿਹਾ ਕਿ ਤੁਸੀਂ ਇੱਥੋਂ ਚਲੇ ਜਾਓ। ਹਾਲਾਤ ਨੂੰ ਸਮਝਦਾ ਉਹ ਰੀਜਨਲ ਮੈਨੇਜਰ ਵੀ ਭੱਜ ਗਿਆ। ਬੈਂਕ ਦੇ ਸਾਰੇ ਸਟਾਫ ਵਿੱਚ ਇਸ ਘਟਨਾ ਸੰਬੰਧੀ ਰੋਸ ਸੀ। ਬੈਂਕ ਜਥੇਬੰਦੀ ਦਾ ਮੁੱਖ ਆਗੂ ਹੋਣ ਦੇ ਨਾਤੇ ਸਾਰੇ ਸਟਾਫ ਵਿੱਚ ਰੋਹ ਨੂੰ ਦੇਖਦੇ ਹੋਏ ਦੋਸ਼ੀ ਅਫਸਰ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ। ਡਾਕਟਰ ਵੱਲੋਂ MLR ਕੱਟ ਕੇ ਲੋਕਲ ਥਾਣੇ ਵਿੱਚ ਭੇਜ ਦਿੱਤੀ ਗਈ। ਇਸ ਆਧਾਰ ਤੇ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ। ਪਹਿਲਾਂ ਪਹਿਲਾਂ ਤਾਂ ਦੋਸ਼ੀ ਅਫਸਰ ਪੈਰਾਂ ਤੇ ਪਾਣੀ ਨਾ ਪੈਣ ਦੇਵੇ, ਕਿਉਂਕਿ ਉਸ ਨੂੰ ਬੈਂਕ ਦੇ ਉੱਚ ਪ੍ਰਬੰਧਨ ਨਾਲ ਨੇੜਤਾ ਦਾ ਹੰਕਾਰ ਸੀ। ਪਰ ਜਦੋਂ ਅਹਿਸਾਸ ਹੋਇਆ ਕਿ ਪੈਂਦੀਆਂ 'ਚ ਕੋਈ ਨਹੀਂ ਖੜਦਾ, ਤਾਂ ਲੱਗ ਗਿਆ ਮੋਕ ਮਾਰਨ। ਹਸਪਤਾਲ ਵਿੱਚ ਜਾ ਕੇ ਪੀੜਤ ਮੁਲਾਜ਼ਮ ਦੇ ਪੈਰ ਵੀ ਫੜੇ, ਪਰ ਪੀੜਤ ਇਸ ਗੱਲ ਤੇ ਬਜਿੱਦ ਸੀ ਕਿ ਦੋਸ਼ੀ ਅਫਸਰ ਵੱਲੋਂ ਉਸ ਪ੍ਰਤੀ ਵਰਤੇ ਜਾਤੀ ਸੂਚਕ ਤੇ ਘਟੀਆ ਸ਼ਬਦਾਂ ਦੀ ਸਜ਼ਾ ਉਸ ਨੂੰ ਮਿਲਣੀ ਚਾਹੀਦੀ ਹੈ। ਕੁਝ ਦਿਨ ਲੰਘ ਗਏ ਤੇ ਪੀੜਤ ਮਹਿਲਾ ਕਰਮਚਾਰੀ ਨੂੰ ਹਸਪਤਾਲ ਵਿੱਚ ਹੀ ਦਾਖਲ ਰਹਿਣਾ ਪਿਆ। ਦੋਸ਼ੀ ਅਫਸਰ ਨੂੰ ਹੁਣ ਇਸ ਗੱਲ ਦਾ ਅਹਿਸਾਸ ਹੋ ਗਿਆ ਸੀ ਕਿ ਹੁਣ ਉਸ ਦੀ ਜਾਨ ਕੁੜਿੱਕੀ ਵਿੱਚ ਹੈ। ਦੋਸ਼ੀ ਅਫਸਰ ਸਮਝ ਗਿਆ ਸੀ ਕਿ ਜਥੇਬੰਦੀ ਦਾ ਮੁੱਖ ਆਗੂ ਹੋਣ ਨਾਤੇ ਮੈਨੂੰ ਠੰਡਾ ਕਰਨਾ ਪਵੇਗਾ। ਉਸਨੇ ਮੇਰੇ ਉੱਪਰ ਵੱਡੀ ਪੱਧਰ ਤੇ ਰਿਸ਼ਤੇਦਾਰਾਂ, ਮਿੱਤਰਾਂ, ਰਾਜਨੀਤਿਕ ਆਗੂਆਂ ਤੋਂ ਫੋਨ ਕਰਾਉਣੇ ਸ਼ੁਰੂ ਕਰ ਦਿੱਤੇ ਕਿ ਇਸ ਵਾਰ ਮਾਫ ਕਰ ਦਿਓ, ਇਹ ਮੁੜ ਕੇ ਸੰਗਰੂਰ ਵੱਲ ਝਾਕਦਾ ਵੀ ਨਹੀਂ, ਨੌਕਰੀ ਵੀ ਛੱਡਣ ਨੂੰ ਤਿਆਰ ਹੈ। ਬੈਂਕ ਦੇ ਜ਼ਿਆਦਾ ਕਰਮਚਾਰੀ ਦੋਸ਼ੀ ਅਫਸਰ ਵੱਲੋਂ ਕੀਤੀ ਘਟੀਆ ਹਰਕਤ ਕਾਰਨ ਉਸ ਉੱਪਰ ਕਾਰਵਾਈ ਲਈ ਬਜਿੱਦ ਸੀ। ਪਾਲੀ ਰਾਮ ਜੀ ਬੋਲ ਰਹੇ ਹੋ? ਮੈਂ SHO Sangrur ਬੋਲ ਰਿਹਾ।
ਫੋਨ ਕਰਨ ਵਾਲੇ ਅਧਿਕਾਰੀ ਨੇ ਮੇਰਾ ਜਵਾਬ ਸੁਣਨ ਤੋਂ ਪਹਿਲਾਂ ਹੀ ਆਪਣੀ ਜਾਣ ਪਛਾਣ ਕਰਵਾ ਦਿੱਤੀ। ਹਾਂ ਜੀ, ਬੋਲ ਰਿਹਾ, ਹੁਕਮ ਕਰੋ। SHO ਦੇ ਫੋਨ ਕਰਨ ਦੀ ਵਜ੍ਹਾ ਸਮਝਣ ਦੇ ਬਾਵਜੂਦ ਵੀ ਮੈਂ ਅਣਜਾਣ ਬਣ ਕੇ ਪੁੱਛਿਆ। SHO ਨਾਲ ਲੰਬੀ ਗੱਲਬਾਤ ਹੋਈ ਤਾਂ ਆਖਰ ਵਿੱਚ ਉਸਨੇ ਕਿਹਾ, ਓ ਬਾਈ ਜੀ ਆਜੋ, ਬੈਠ ਕੇ ਨਿਬੇੜੀਏ ਮਸਲਾ। ਮੈਂ ਕੀ ਕਰਨਾ ਇਹਦੇ 'ਚ? ਕਾਰਵਾਈ ਕਰੋ ਕਾਨੂੰਨ ਮੁਤਾਬਕ ਦੋਸ਼ੀ ਖਿਲਾਫ। ਤੁਸੀਂ ਤਾਂ ਦੋਸ਼ੀ ਨੂੰ ਅਜੇ ਤੱਕ ਫੜਿਆ ਵੀ ਨਹੀਂ। ਮੇਰਾ ਲਹਿਜਾ ਹੁਣ ਥੋੜ੍ਹਾ ਸਖਤ ਸੀ। ਓਏ ਅਸੀਂ ਫੜਿਆ ਹੋਇਆ, ਥਾਣੇ 'ਚ ਹੀ ਬੈਠਾ ਹੈ, SHO ਦਾ ਜਵਾਬ ਸੀ। ਬਿਠਾਇਆ ਕਾਹਦੇ ਲਈ ਹੈ ਜੀ? ਇਹਨੂੰ ਹਵਾਲਾਤ 'ਚ ਦਿਓ। ਮੈਂ ਪੂਰੇ ਗੁੱਸੇ ਨਾਲ ਕਿਹਾ। ਓਏ ਤੁਸੀਂ ਆਓ ਤਾਂ ਸਹੀ, ਹਵਾਲਾਤ 'ਚ ਵੀ ਦੇ ਦਿੰਦੇ ਆ ਉਹਨੂੰ। ਹੁਣ SHO ਦਾ ਰੁਖ ਕਾਫੀ ਨਰਮ ਸੀ। ਦੋਸ਼ੀ ਅਫਸਰ ਨੂੰ ਹਵਾਲਾਤ ਵਿੱਚ ਦੇ ਦਿੱਤਾ ਹੈ ਜਾਂ ਨਹੀਂ, ਮੈਂ ਇਹ ਪੱਕਾ ਕਰਨ ਲਈ ਆਪਣੇ ਇੱਕ ਸਾਥੀ ਨੂੰ ਥਾਣੇ ਭੇਜਿਆ। ਜਦੋਂ ਸਾਥੀ ਨੇ ਪੁਸ਼ਟੀ ਕਰ ਦਿੱਤੀ ਕਿ ਦੋਸ਼ੀ ਅਫਸਰ ਹਵਾਲਾਤ ਵਿੱਚ ਬੰਦ ਹੈ, ਤਾਂ ਮੈਂ ਸੰਗਰੂਰ ਥਾਣੇ ਵੱਲ ਰਵਾਨਾ ਹੋ ਗਿਆ। ਬੈਂਕ ਦੇ ਸੈਂਕੜੇ ਕਰਮਚਾਰੀ ਤੇ ਪੀੜਤ ਮਹਿਲਾ ਕਰਮਚਾਰੀ ਦੀ ਬਰਾਦਰੀ ਦੇ ਉਸ ਦੇ ਸਮਰਥਕ ਵੱਡੀ ਗਿਣਤੀ ਵਿੱਚ ਥਾਣੇ ਪਹੁੰਚ ਗਏ। ਦੋਸ਼ੀ ਅਫਸਰ ਕੁਝ ਸਮਾਂ ਹਵਾਲਾਤ ਵਿੱਚ ਗੁਜ਼ਾਰਨ ਤੋਂ ਬਾਅਦ ਬਿਲਕੁਲ ਪੋਲਾ ਪੈ ਚੁੱਕਾ ਸੀ। ਪੀੜਤ ਮਹਿਲਾ ਦੇ ਪੈਰ ਫੜ ਕੇ ਗਿੜਗਿੜਾਉਣ ਲੱਗ ਗਿਆ। ਇਕੱਠੇ ਹੋਏ ਬੈਂਕ ਦੇ ਕਰਮਚਾਰੀਆਂ ਤੇ ਦਲਿਤ ਜਥੇਬੰਦੀਆਂ ਦੇ ਆਗੂਆਂ ਨੇ ਦੋਸ਼ੀ ਅਫਸਰ ਨੂੰ ਲਾਹਨਤਾਂ ਪਾਈਆਂ। ਥਾਣੇ ਵਿੱਚ ਵੱਡੀ ਪੱਧਰ ਤੇ ਇਕੱਠੇ ਹੋਏ ਬੈਂਕ ਕਰਮਚਾਰੀਆਂ ਤੋਂ ਮਾਫੀ ਮੰਗਣ ਤੇ ਲਿਖਤੀ ਤੌਰ ਤੇ ਆਪਣੀ ਗਲਤੀ ਮੰਨਣ ਤੇ ਮਾਫੀ ਮੰਗਣ ਤੋਂ ਬਾਅਦ ਮਸਲੇ ਦਾ ਨਿਪਟਾਰਾ ਹੋ ਗਿਆ। ਮਸਲੇ ਦੇ ਨਿਪਟਾਰੇ ਨੂੰ ਇੱਕ ਦਿਨ ਹੀ ਲੰਘਿਆ ਸੀ ਕਿ ਬਾਅਦ ਦੁਪਹਿਰ ਮੇਰੇ ਸਾਥੀ ਹਰਵਿੰਦਰ ਸਿੰਘ ਖਾਲਸਾ ਦਾ ਫੋਨ ਸੀ। ਆ ਗਏ ਜੀ ਆਰਡਰ? ਕਾਹਦੇ ਆਰਡਰ? ਮੈਂ ਸਵਾਲ ਕੀਤਾ। ਉਹ ਬਦਲੀਆਂ ਦੇ, ਤੁਹਾਡੇ, ਮੇਰੇ ਤੇ ਭੁੱਲਰ ਸਰ ਦੇ। ਖਾਲਸੇ ਦੀ ਆਵਾਜ਼ ਵਿੱਚ ਥੋੜ੍ਹੀ ਚਿੰਤਾ ਸੀ। ਮੈਂ ਮੇਲ ਖੋਲ੍ਹੀ ਤਾਂ ਦੇਖਿਆ ਕਿ ਮੇਰੇ ਤੇ ਸਾਡੀ ਜਥੇਬੰਦੀ ਦੇ ਆਗੂ ਗੁਰਦੀਪ ਭੁੱਲਰ ਤੇ ਹਰਵਿੰਦਰ ਸਿੰਘ ਖਾਲਸਾ ਦੀਆਂ ਬਦਲੀਆਂ ਬਹੁਤ ਦੂਰ ਦੁਰਾਡੇ ਤੇ ਮੁਸ਼ਕਲ ਸਟੇਸ਼ਨਾਂ ਤੇ ਕਰ ਦਿੱਤੀਆਂ ਗਈਆਂ ਸਨ, ਜਦਕਿ ਦੋਸ਼ੀ ਅਫਸਰ ਦੀ ਬਦਲੀ ਉਸ ਦੇ ਘਰ ਦੇ ਬਹੁਤ ਨਜ਼ਦੀਕ ਕਰ ਦਿੱਤੀ ਗਈ। ਅਸਲੀ ਗੱਲ ਇਹ ਸੀ ਕਿ ਸਾਡੀ ਜਥੇਬੰਦੀ ਨੇ ਨਾ ਕੇਵਲ ਬੈਂਕ ਪ੍ਰਬੰਧਨ ਵੱਲੋਂ ਵੱਡੀ ਪੱਧਰ ਤੇ ਕੀਤੇ ਭ੍ਰਸ਼ਟਾਚਾਰ ਦੀ ਸ਼ਿਕਾਇਤ ਵਿਜੀਲੈਂਸ ਨੂੰ ਕੀਤੀ ਸੀ, ਬਲਕਿ ਬੈਂਕ ਵਿੱਚ ਹੋ ਰਹੇ ਅਨੈਤਿਕ ਤੇ ਗਲਤ ਕੰਮਾਂ ਵਿਰੁੱਧ ਵੀ ਆਵਾਜ਼ ਉਠਾਈ ਸੀ। ਇਸ ਲਈ ਬੈਂਕ ਪ੍ਰਬੰਧਨ ਸਾਡੇ ਪ੍ਰਤੀ ਬਦਲੇ ਦੀ ਭਾਵਨਾ ਰੱਖਦਾ ਸੀ ਤੇ ਸਾਨੂੰ ਪਰੇਸ਼ਾਨ ਕਰਨ ਲਈ ਮੌਕੇ ਦੀ ਤਲਾਸ਼ ਵਿੱਚ ਸੀ। ਅਸੀਂ ਮਾਨਯੋਗ ਹਾਈ ਕੋਰਟ ਵਿੱਚ ਬਦਲੀਆਂ ਦੇ ਖਿਲਾਫ ਪਟੀਸ਼ਨ ਵੀ ਪਾਈ ਤੇ ਅਜੇ ਤੱਕ ਫੈਸਲਾ ਨਹੀਂ ਆਇਆ, ਜਦ ਕਿ ਸਾਡੇ ਤਿੰਨਾਂ ਵਿੱਚੋਂ ਅਸੀਂ ਦੋ ਜਣੇ ਰਿਟਾਇਰ ਹੋ ਗਏ ਹਾਂ ਤੇ ਤੀਜੇ ਦੀ ਰਿਟਾਇਰਮੈਂਟ ਅਗਲੇ ਮਹੀਨੇ ਹੈ। ਹੈਰਾਨੀ ਤੇ ਦੁਖਦਾਈ ਪੱਖ ਤਾਂ ਇਹ ਹੈ ਕਿ ਦੋਸ਼ੀ ਅਫਸਰ ਨੂੰ ਪ੍ਰਬੰਧਨ ਨੇ ਤਰੱਕੀਆਂ ਦਿੱਤੀਆਂ ਤੇ ਸਾਨੂੰ ਇੱਕ ਦਲਿਤ ਵਿਧਵਾ ਪੀੜਤ ਮਹਿਲਾ ਦਾ ਸਾਥ ਦੇਣ ਕਾਰਨ ਪੀੜਤ ਕੀਤਾ ਗਿਆ। ਹੌਸਲਾ ਤੇ ਫਖਰ ਇਸ ਗੱਲ ਦਾ ਹੈ ਕਿ ਸਰੀਰਕ, ਮਾਨਸਿਕ, ਵਿੱਤੀ ਤਕਲੀਫਾਂ ਝੱਲ ਕੇ ਵੀ ਆਪਣੇ ਅਸੂਲਾਂ ਤੇ ਪਹਿਰਾ ਦਿੱਤਾ ਤੇ ਪ੍ਰਬੰਧਨ ਦੀਆਂ ਲੱਖ ਕੋਸ਼ਿਸ਼ਾਂ ਦੇ ਬਾਵਜੂਦ ਵੀ ਪ੍ਰਬੰਧਨ ਮੂਹਰੇ ਨਾ ਝੁਕੇ ਤੇ ਨਾ ਗੋਡੇ ਟੇਕੇ। ਸਾਡੇ ਤਿੰਨਾਂ ਦੀ ਜ਼ਮੀਰ ਦੀ ਆਵਾਜ਼ ਇਹੋ ਸੀ ਤੇ ਹੈ, ਸੱਚ ਨੂੰ ਫਾਂਸੀ ਲੱਗਦੀ ਆਈ ਹੈ, ਫਿਰ ਕੀ ਹੋਇਆ ਜੇ ਸੱਚ ਨਾਲ ਖੜਨ ਦੀ ਸਜ਼ਾ ਤੁਸੀਂ ਭੁਗਤੀ ਹੈ।